ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਕ-ਬਾਕ ਜਿਹੜੀ ਫੋਲ ਦੇਦੀ ਉਹ ਹਰਿਆਣੇ ਦੇ ਇਲੈਕਸ਼ਨ ਕਰਕੇ ਦੇਦੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀ ਆ ਉਹ ਜਾਣ ਬੁੱਝ ਕੇ ਉਹਨੂੰ ਅਧਿਆ ਕੰਦੀ ਆ। ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਦਉਂਗਾ ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜਦੀ ਆ। ਬੀਜੇਪੀ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹੋ ਰੂਗੀ। ਉਹ ਜਿੰਨੀ ਵਾਲਾ ਮਦੀ ਰਾਮ ਦੀ ਤੋਂ ਬਾਅਦ ਆਉਂ ਬੀਜੇਪੀ ਜਿੱਤਦੀ ਨਹੀਂ ਲੱਕ ਤੋੜ ਵੀ ਉਹਨੂੰ ਹਾਰ ਹੋਣੀ ਆ ਕੀ ਕਹਾਂ ਤੇ ਜੋ ਰਾਮ ਰਣੂ ਦੇ ਫੋਮ ਮਿਲਦੀ ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਆ ਤੇ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਅਦ ਬਾਅਦ ਜਿਹੜੀ ਫੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇਦੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਔਰ ਜਾਣ ਬੁੱਝ ਕੇ ਫੁੰਨੂ ਦੇ ਆ ਕਰਦੀ ਹੈ ਮੈਂ ਬੀਏਪੀ ਦੀ ਸਕੱਤਿਆ ਚਾਂਦ ਜਿਹੜੀ ਦਿੰਦਾ ਕਰਦਾ ਔਰ ਮੈਂ ਉਹ ਸੁਣ ਕੇ ਕਿ ਸਾਡੇ ਸਿੱਖ ਦੇ ਜਵਾਤਾਂ ਦੇ ਨਾਮ ਉ ਬੀਜੇਪੀ ਛੇੜ ਰਹੀ ਹੈ ਉਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹਨ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਮੈਨੂੰ ਸਭ ਨੂੰ ਲੱਗੀ ਵੀ ਉਹ ਕਿੱਥੇ ਹੈ ਔਰ ਇਦਾਂ ਕਿਸੇ ਮੁੱਜਬ ਨੂੰ ਕਤਲ ਦੇ ਮੁੱਜਬ ਨੂੰ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਬਾਅਦ ਬਾਅਦ 2-2 ਮਹੀਨੇ ਬਾਅਦ ਉਹਨੂੰ ਬਾਹਰ ਦੇਉਣਾ ਇਹ ਸਾਰਾ ਪੋਲਿਟਿਕਲ ਡਰਾਮਾ ਇਹਨਾਂ ਕੋਲੋਂ ਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ ਭਾਜਪਾ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹੋਊਗੀ ਉਹ ਜਿੰਨੀ ਆਲਾ ਮਰਜ਼ੀ ਰਾਮਦੀਤ ਨੂੰ ਬਾਹਰ ਲਾਉਣ ਭਾਜਪਾ ਜਿੱਤੇਗੀ ਨਹੀਂ ਲੱਕ ਤੋੜ ਵੀ ਉਹਨੂੰ ਹਾਰ ਹੋਣੀ ਆ ਸੋ ਮੈਂ ਹਜ਼ਾਰੇ ਦੇ ਲੋਕਾਂ ਨੂੰ ਕਹਿਣਾ ਚਾਹਤ ਹਾਂ ਕਿ ਤੁਸੀਂ ਤੇ ਜਿਹੜੀਆਂ ਫਾਰਮ ਸੀ ਵਾਲੀਆਂ ਚਾਲਾ ਚੱਲਣ ਦੇ ਬੀਜਪੀ ਆਂਦੇ ਨੇ ਚਾਲਾ ਚੱਲਦੀ ਫਸਲਾਂ ਬੀਜਪੀ ਦਾ ਜਿਹੜਾ ਹਜ਼ਾਰੇ ਚੋਂ ਬਾਈਕਟ ਕਰਨਾ ਔਰ ਬੀਜਪੀ ਦਾ ਜਿਹੜਾ ਪਤਾ ਸਾਫ ਕਰਨਾ ਤੇ ਬੜੀ ਦੁੱਖ ਦੀ ਗੱਲ ਆ ਔਰ ਬੀਜਪੀ ਉਹਦੋਂ ਤੋਂ ਬਾਰ-ਬਾਰ ਜਿਹੜੀ ਫੋਲ ਦੇਦੀ ਉਹ ਹਜ਼ਾਰੇ ਦੇ ਇਲੈਕਸ਼ਨ ਚੱਕ ਕੇ ਦੇਦੀ ਹਜ਼ਾਰੇ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਔਰ ਬੀਜਪੀ ਜਿਹੜੀਆਂ ਉਹ ਜਾਣ ਬੁੱਝ ਕੇ ਉਨੂੰ ਉਹਿਆ ਕਰਦੀ ਆ ਮੈਂ ਮੈਂ ਬੜੇ ਯਕੀਨ ਨਾਲ ਕਹਣਾ ਤੂੰਗਾ ਕਿਉਂਕਿ ਹਰਿਆਣੇ 'ਚ ਸਾਡੀ ਪਾਰਟੀ ਵੀ ਇਲੈਕਸ਼ਨ ਲੜਨੀ ਆ ਬੀਜੇਪੀ ਹਰਿਆਣੇ 'ਚ ਬਹੁਤ ਬੁਰੀ ਤਰ੍ਹਾਂ ਹੋਊਗੀ ਉਹ ਜਿੰਨੀ ਜਿਹੜਾ ਮਦੀ ਰਾਮ ਦੀ ਤੋਂ ਬਾਅਦ ਆਉਂ ਬੀਜੇਪੀ ਜਿੱਤਦੀ ਨਹੀਂ ਲੱਕ ਤੋੜ ਵੀ ਉਹਨੂੰ ਹਾਰ ਹੋਣੀ ਆ ਕੀ ਕਹਾਂ ਤੇ ਜੋ ਰਾਮ ਨੂੰ ਇਹ ਫਰਮ ਮਿਲ ਇਹਦੀ ਉਹਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਆ ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਅਦ-ਬਾਅਦ ਜਿਹੜੀ ਫੋਲ ਦੇ ਰਹੀ ਔ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀਆਂ ਉਹ ਜਾਣ-ਬੁੱਝ ਕੇ ਪੁੰਨੂ ਦੇ ਆ ਕਰਦੀ ਹੈ ਮੈਂ ਬੀਏਪੀ ਦੀ ਇਸਕਤਿਆ ਚਾਂਦ ਜਿਹੜੀ ਦਿੰਦਾ ਕਰਦਾ ਔਰ ਮੈਂ ਇਹ ਸਮਝਦੇ ਆ ਕਿ ਸਾਡੇ ਸਿੱਖ ਜਨਤਾ ਦੇ ਨਾਲ ਉਹ ਬੀਜੇਪੀ ਛੇੜ ਲਈ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ ਉਹਨਾਂ ਨੂੰ ਖਿਲਾਫ ਜਿਹੜੀ ਆਵਾਜ਼ ਬਦਲਦ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ ਉਹਨਾਂ ਦੀ ਮੈਨੂੰ ਸਭ ਨੂੰ ਲੱਗੀ ਵੀ ਉਹ ਕਿੱਥੇ ਆ ਪਰ ਇਦਾਂ ਕਿਸੇ ਮੁੱਜਮ ਨੂੰ ਕਤਲ ਦੇ ਮੁੱਜਮ ਨੂੰ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ ਦੋ ਮਹੀਨੇ ਬਾਅਦ ਉਹਨੂੰ ਬਾਹਰ ਦਿਓਣਾ ਇਹ ਸਾਰਾ ਪੋਲਿਟਿਕਲ ਡਰਾਮਾ ਇਹਨਾਂ ਕੋਲੋਂ ਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ ਕਿਉਂਕਿ ਹਜ਼ਾਰੇ ਵਿੱਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ। ਬੀਜੇਪੀ ਹਜ਼ਾਰੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰੂਗੀ। ਉਹ ਜਿੰਨੀ ਆਲਾ ਮਰਜ਼ੀ ਰਾਮਦੀਨ ਨੂੰ ਬਾਹਰ ਲਾਉਣ। ਬੀਜੇਪੀ ਜਿੱਤੇਗੀ ਨਹੀਂ। ਲੱਕ ਤੋੜ ਵੀ ਉਹਨੂੰ ਹਾਰ ਹੋਣੀ ਆ। ਸੋ ਮੈਂ ਹਜ਼ਾਰੇ ਦੇ ਲੋਕਾਂ ਨੂੰ ਕਹਿੰਦਾ ਤੇ ਉਹਨਾਂ ਕਿ ਤੁਸੀਂ ਇਹ ਜਿਹੜੀਆਂ ਵਾਅਦੇ ਸੀ ਬਾਲੀਆਂ ਚਾਲਾਂ ਚੱਲਣ ਦੇ ਬੀਜੇਪੀ ਆਲੀ ਇਹਨਾਂ ਚਾਲਾਂ ਚ ਦੀ ਫਸਲਾ। ਬੀਜੇਪੀ ਦਾ ਜੜਾ ਹਜ਼ਾਰੇ ਚੋਂ ਬਾਈਕਟ ਕਰਨਾ ਔਰ ਬੀਜੇਪੀ ਦਾ ਜੜਾ ਪਤਾ ਸਾਫ਼ ਕਰਨਾ।